ਲਓ ਜੀ, ਬੱਬੂ ਨੇ ਚੰਦਿਆਂ ਨੂੰ ਰੰਗ ਦੇ ਦਿੱਤਾ, ਦਿਖਾਉਣਾ ਤੁਹਾਨੂੰ ਮੈਂ। ਹਾਂ ਵੀ ਬੱਬੂ, ਰੰਗ ਦਿੱਤਾ ਇਹ?
ਰੰਗ, ਰੰਗ।
ਕਿਹੜਾ?
ਇਹ ਨਾਭੀ।
ਨਾਭੀ, ਅੱਛਾ। ਚੰਦਿਆਂ ਨੂੰ, ਇਹਨਾਂ ਨੂੰ ਜਿਹੜੇ ਆ ਪਏ ਆ?
ਹਾਂ।
ਠੀਕ ਹੈ।
ਬਾਗ ਕੱਢਣੇ ਆ ਨਾ ਇਹ।
ਬਾਗ ਕੱਢਣੇ, ਬਾਗ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਭੈਣ ਨੇ ਮੰਗਾਈ ਆ ਉਸਨੇ।
ਹਾਂ, ਬਾਹਰ ਭੇਜਣੇ ਆਪਾਂ।
ਬਾਹਰ ਭੇਜਣੇ ਕੋਰੀਅਰ।
ਕੋਰੀਅਰ ਕਰਕੇ। ਲਓ ਜੀ, ਇਹ ਚੰਦੇ ਆ ਭੈਣ ਦੇ ਤਿੰਨ।
ਊਂ ਤਾਂ ਪੰਜ ਨੇ, ਫੇਰ ਰੰਗਾਂਗੇ ਦੂਜੇ।
ਆ ਦੂਜੇ ਫੇਰ ਰੰਗਾਂਗੇ, ਆ ਤਿੰਨ ਭੇਜਣੇ ਆ।
ਕੇਰਾਂ ਤਿੰਨ ਭੇਜਣੇ ਆ।
ਆ ਤਿੰਨ ਚੰਦੇ ਆ ਜੀ, ਆ ਤਾਣੀ ਸੀਗੀ ਤੇ ਆ ਰੰਗ ਦੇ ਕੇ ਭੈਣ ਨੂੰ ਬਾਹਰ ਭੇਜਣੇ ਆ, ਕੋਰੀਅਰ ਕਰਨੇ ਆ ਮਨੀਲਾ ਸ਼ਹਿਰ। ਤੇ ਅੱਜ ਰੰਗ ਦੇ ਤਾ, ਸਵੇਰੇ ਸੁੱਕ ਜੂਗਾ ਇਹ। ਤੇ ਸਵੇਰੇ ਜਾਂ ਪਰਸੋਂ ਸੁੱਕ ਜੂ, ਹਨਾ?
ਸਵੇਰੇ ਸੁੱਕ ਜੂ ਬਸ।
ਸੁੱਕ ਜੂ ਸਵੇਰੇ, ਕੁਛ ਅੱਜ ਹਵਾ ਲੱਗ ਜੂ, ਕੁਛ ਕੱਲ੍ਹ ਨੂੰ। ਸਮਾਰ ਕੇ ਰੰਗ ਦੇ ਦੇ।
ਗੰਢਾਂ ਜਿਹੀਆਂ ਮਾਰਦੇ ਆ।
ਹਾਂ, ਗੰਢਾਂ ਜਿਹੀਆਂ ਮਾਰਦੇ ਰੰਗ ਦੀਆਂ। ਤੇ ਆਪਾਂ ਨੂੰ ਪਰਸੋਂ ਕੋਰੀਅਰ ਕਰਾ ਦਿਆਂਗੇ ਜੀ। ਕੁਛ ਰੀਲਾਂ ਨੇ ਭੈਣ ਦੀਆਂ ਪੱਟ ਵਾਲੀਆਂ, ਜਿਹੜੀਆਂ ਕਿ ਬਾਗ ਕੱਢਣੇ ਇਹਨਾਂ ਨਾਲ। ਤੇ ਆਹ ਦੇਖੋ, ਚਿੱਟੀ ਤਾਣੀ ਹੈ ਇਹ ਸਾਰੀ।
ਫਰੇਮ।
ਦੋ ਫਰੇਮ ਹੈ ਜਿਨ੍ਹਾਂ ਦੇ ਵਿੱਚ ਇਹ ਕਸਿਆ ਜਾਊ, ਹਨਾ? ਠੀਕ ਹੈ। ਆਹ ਦੇਖੋ ਜੀ, ਆਹ ਸੀਗਾ ਕਲਰ। ਠੀਕ ਹੈ, ਹੁਣ ਫੜਾਵਾਂ? ਕੀ ਲਿਆਵਾਂ? ਸੋਟੀ ਲਿਆਵਾਂ, ਸੋਟੀ?
ਸੋਟੀ ਨੀ ਲੈਣੀ।
ਹਾਂ।
ਹੁਣ ਚੰਦੇ ਝਾੜ ਕੇ ਆਪਾਂ ਬਸ ਡੋਹ ਲਾਉਣੇ।
ਹਾਂ। ਫਿਰ ਮੈਂ ਤਾਂ ਮੋਬਾਈਲ ਫੜੀ ਬੈਠਾ।
ਮੋਬਾਈਲ ਮੈਂ ਝਾੜ ਕੇ ਫੜ ਲਈ, ਫੇਰ ਬਣਾ ਲਈ।
ਚੰਗਾ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ, ਐਸਾ ਰੰਗ ਚੜ੍ਹ।
ਐਸਾ ਰੰਗ ਚੜ੍ਹਾਈਂ ਸੱਚੇ ਪਾਤਸ਼ਾਹ ਮਾਲਕਾ।
ਇੱਕੋ ਜਿਹਾ ਡੱਬ ਡੁੱਬ।
ਕਿਰਪਾ ਕਰਾ ਦੀਂ, ਡੱਬ ਡੁੱਬ ਭੋਰਾ ਨਾ ਪਵੇ। ਤੇ ਬਾਹਰ ਚੰਦੇ ਜਾਣੇ ਆ ਮੇਰੀ ਭੈਣ ਕੋਲੇ, ਤੇ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਵਧੀਆ ਰੰਗ ਚੜ੍ਹ ਜੇ। ਹੈਂ? ਵਧੀਆ ਰੰਗ ਚੜ੍ਹ ਜੇ। ਲਓ ਜੀ, ਵਧੀਆ ਰੰਗ ਚੜ੍ਹਾਵਾਂਗੇ। ਲਓ ਜੀ, ਚੰਦੇ ਦਿੱਤੇ ਝਾੜ ਬੱਬੂ ਨੇ, ਤੇ ਹੁਣ ਝਾੜ ਕੇ ਸਵਾਰ ਕੇ ਆਪਾਂ ਰੰਗ 'ਚ ਡੁਬੋਵਾਂਗੇ, ਰੰਗ ਚੜ੍ਹਾਵਾਂਗੇ। ਤੇ ਸੱਚੇ ਪਾਤਸ਼ਾਹ ਮਾਲਕ।
ਸਟੈਂਡ 'ਚ ਰੱਖਣਾ ਸੀ, ਤੂੰ ਡੋਹਣਾ ਨਾਲ।
ਚੱਲ ਕੋਈ ਨੀ, ਤੂੰ ਆ ਕੇਰਾਂ ਉਹ ਕਰ ਦੇ। ਚਲੋ ਠੀਕ ਹੈ ਜੀ, ਮੈਂ ਇਹਦੇ ਨਾਲ, ਬੱਬੂ ਦੇ ਨਾਲ ਚੰਦੇ ਡੁਬੋਣਾ ਸਮਾਰ ਕੇ ਹੱਥੀਂ ਆਪਦੇ ਨਾਲ ਹੱਥ ਲਵਾ ਕੇ। ਤੇ ਚਲੋ ਠੀਕ ਹੈ, ਧੰਨਵਾਦ ਬਈ ਸਾਰਿਆਂ ਦਾ।